ਬੀਤੇ ਦਿਨ ਹੀ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਫਤਿਹਗੜ੍ਹ ਸਾਹਿਬ ਵੱਲੋਂ 30 ਲੱਖ ਰੁਪਏ ਦੀ ਠੱਗੀ ਮਾਰਨ ਦੇ ਦੋਸ਼ 'ਤੇ ਮਨਿੰਦਰ ਸਿੰਘ ਨੂੰ ਸੈਂਟਰਲ ਜੇਲ ਅੰਬਾਲਾ ਤੋਂ ਪ੍ਰੋਡਕਸ਼ਨ ਵਾਰੰਟ ਤੇ ਫਤਿਹਗੜ੍ਹ ਸਾਹਿਬ ਦੀ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਤੇ ਲਿਆ ਗਿਆ ਸੀ ਜਿਸਦੀ ਪੁੱਛ ਗਿੱਛ ਤੋਂ ਦੋ ਹੋਰ ਵਿਅਕਤੀ ਨਵੀਨ ਸ਼ਰਮਾ ਅਤੇ ਅਨਿਲ ਨੂੰ production warrant ਤੇ ਲਿਆਂਦਾ ਗਿਆ, ਜਿਹਨਾਂ ਦਾ ਤਿੰਨ ਦਿਨ ਦਾ ਪੁਲਿਸ remand ਲਿਆ ਗਿਆ ਸੀ, ਉੱਥੇ ਹੀ ਉਹਨਾਂ ਨੇ ਦੱਸਿਆ ਕਿ ਇਹਨਾਂ ਦੋਸ਼ੀਆਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹਨ, ਇੰਸਪੈਕਟਰ ਨੇ ਦੱਸਿਆ ਕਿ ਦੋਸ਼ੀ ਅਨਿਲ ਤੋਂ passbook recover ਕੀਤੀ ਗਈ ਹੈ। ਸਾਈਬਰ ਕ੍ਰਾਈਮ ਫਤਿਹਗੜ੍ਹ ਸਾਹਿਬ ਵਿਖੇ ਐਫ ਆਈ ਨੰਬਰ 5 ਮਿਤੀ 10425 ਜੋ ਕਿ ਕੰਪਲੇਨੈਂਟ ਹਰਪਾਲ ਸਿੰਘ ਨਾਲ ਡਿਜੀਟਲ ਅਰੈਸਟ ਦਾ ਦਰਾਵਾ ਦੇ ਕੇ ਜੋ 30 ਲੱਖ ਦਾ ਫਰਾਡ ਹੋਇਆ ਸੀਗਾ ਉਹਦੇ ਸਬੰਧ ਚ ਰਜਿਸਟਰ ਹੋਇਆ ਸੀਗਾ ਜਿਹਦੇ ਵਿੱਚ ਅਸੀਂ ਪਹਿਲਾਂ ਇਹ ਮਨੀਂਦਰ ਸਿੰਘ ਜੋ ਕਿ ਵੈਸਟ ਦਿੱਲੀ ਦਾ ਉਹਨੂੰ ਅਰੈਸਟ ਕੀਤਾ ਸੀਗਾ ਤੇ ਉਹਦੇ ਅਸੀਂ ਫਰਦਰ ਇਨਵੈਸਟੀਗੇਸ਼ਨ ਤੇ ਫਾਈਨੈਂਸ਼ੀਅਲ ਤੇ ਟੈਕਨੀਕਲ ਇਨਵੈਸਟੀਗੇਸ਼ਨ ਤੇ ਉਹਦੀ ਪੁੱਛਗਿੱਛ ਤੋਂ ਬਾਅਦ ਅਸੀਂ ਦੋ ਬੰਦੇ ਹੋਰ ਨਾਮਿਨੇਟ ਕੀਤੇ ਆ ਜੋ ਕਿ ਅਸੀਂ ਪ੍ਰੋਡਕਸ਼ਨ ਵਨ ਤੇ ਬਾਲਾ ਜੀਨ ਤੋਂ ਲੈ ਕੇ ਆਏ ਸੀਗੇ ਜਿਨ੍ਹਾਂ ਦਾ ਨਾਮ ਸੀਗੀ ਨਵੀਨ ਸ਼ਰਮਾ ਅਤੇ ਅਨਿਲ ਤੇ ਅਸੀਂ ਜਿਹੜੇ ਦੋਨਾਂ ਦੀ ਪ੍ਰੋਡਕਸ਼ਨ ਤੇ ਲੈ ਕੇ 3 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਲਿੱਤਾ ਸੀਗਾ ਜਿਹਦੇ ਵਿੱਚ ਉਹਨਾਂ ਦੀ ਕੁਝ ਕੁ ਚੀਜ਼ ਕੀਤੀ ਗਈ ਹੈ। ਹਾਂਜੀ ਇਹਦੇ ਕੀ এনवायरमेंट ਸੀਗੇ? ਹਾਂਜੀ ਜੋ ਅਨਿਲ ਸੀਗਾ ਉਹ ਜਿਹੜਾ ਮਨੀਂਦਰ ਸਿੰਘ ਦਾ ਖਾਤਾ ਖਲਾਇਆ ਸੀਗਾ ਉਹ ਨਵੀਨ ਨੇ ਖਲਾਇਆ ਸੀਗਾ ਤੇ ਅਨਿਲ ਜਿਹੜਾ ਸੀਗਾ ਉਹ ਖਾਤੇ ਦੇ ਵਿੱਚੋਂ ਜਿਹੜਾ ਪੈਸਾ ਵਿਡਰਾਅ ਕੀਤਾ ਸੀ ਫਰਾਡ ਅਵਲੈਂਡ ਉਹਦੇ ਵਿੱਚ ਹੈਲਪ ਕਰਦਾ ਸੀਗਾ ਫਰਾਡ ਮਨ ਨੂੰ ਕਢਾਉਣ ਲਈ। ਉਹ ਕਿੰਨੇ ਕੁ ਬੰਦੇ ਇਹਨਾਂ ਵਿੱਚ ਨੇ? ਇਸ ਕੇਸ ਵਿੱਚ ਹਜੇ ਤੱਕ ਜਿਹੜੇ ਹੈਗੇ ਆ ਪੰਜ ਬੰਦੇ ਜਿਹੜੇ ਹੈਗੇ ਅਸੀਂ ਨਾਮਿਨੇਟ ਕਰ ਚੁੱਕੀਏ ਬਾਕੀ ਜਿਹੜੇ ਹੈਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੋਰ ਜਿਹੜੇ ਅੱਗੇ ਜਿਹੜੇ ਹੈਗੇ ਲੀਡਸ ਸਾਨੂੰ ਮਿਲੀ ਹੈ ਉਹਦੇ ਵਿੱਚ ਅਸੀਂ ਹੋਰ ਵੀ ਜਿਹੜੇ ਹੈਗੇ ਆ ਕਿਊਜ਼ ਜਿਹੜੇ ਆ ਉਹਦੇ ਵਿੱਚ ਨਾਮਿਨੇਟ ਕਰਾਂਗੇ ਜਿਹੜੇ ਗ੍ਰਫਰ ਕਿਤੇ ਨਾਲ ਕੋਈ ਕਾਰਨ ਲਗਾਉਣਾ ਹੈਗਾ ਹਾਂਜੀ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਨਵੀਨ ਸ਼ਰਮਾ ਜਿਹੜਾ ਹੈਗਾ ਉਹਦੇ ਤੇ ਵੀ ਇੱਕ ਪਹਿਲਾ ਜਿਹੜਾ ਮੁਕਦਮਾ ਦਰਜ ਹੈਗਾ ਜੋ ਕਿ ਅੰਮਾਲਾ ਜੇਹਲੂ ਵਿੱਚ ਪਹਿਲੇ ਹੀ ਸੀਗਾ ਅੰਮਾਲਾ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਹੋਇਆ ਹੈ ਸੈਕੰਡ ਜਿਹੜਾ ਨਵੀਨ ਸ਼ਰਮ ਅਨਿਲ ਸ਼ਰਮਾ ਸੋਰੀ ਉਹਦੇ ਤੇ ਜਿਹੜੇ ਦਿੱਲੀ ਪੁਲਿਸ ਅਤੇ ਜਾਂ ਮਾਲਾ ਜਿਹੜਾ ਪੁਲਿਸ ਉਹਨਾਂ ਵੱਲੋਂ ਜਿਹੜੇ ਦੋਮਿਕਾਗ ਵਿੱਚ ਦਰਜ ਰਿਜਿਸਟਰ ਹੋ ਚੁੱਕੀ ਹੈ। ਕੋਈ ਗੰਧਰੀ ਫਿਕਰ ਨਹੀਂ ਹਾਂਜੀ ਜਿਹੜਾ ਅਨਿਲ ਹੈਗਾ ਇਹ ਤੋਂ ਅਸੀਂ ਜਿਹੜੀ ਪਾਸ ਬੁੱਕ ਹੈਗੀ ਹੈ ਜੋ ਕਿ ਮਨਿੰਦਰ ਦੇ ਨਾਮ ਤੇ ਸੀ ਉਹ ਇਹ ਤੋਂ ਅਸੀਂ ਰਿਕਵਰ ਕਰਕੇ ਲੈ ਕੇ ਆਂਦੀ ਹੈ। ਹਾਂ ਜੇਕਰ ਕਿਸੇ ਨਾਲ ਵੀ ਠੱਗੀ ਜਾਂ ਉਸ ਨੂੰ ਲੱਗਦਾ ਵੀ ਮੇਰੇ ਨਾਲ ਠੱਗੀ ਵਾਲੀ ਕਾਲ ਆਈ ਹੈ ਕੋਈ ਫਰਾਡ ਕਾਲ ਆਈ ਹੈ ਤਾਂ ਉਸ ਨੂੰ ਚਾਹੀਦਾ ਵੀ ਉਹ ਸਭ ਤੋਂ ਪਹਿਲਾਂ 1930 ਦੇ ਉੱਤੇ ਕਾਲ ਕਰਕੇ ਇੱਕ 포ਰਟਲ ਬਣਿਆ ਹੋਇਆ ਉਹਦੇ ਵਿੱਚ ਕੰਪਲੇਂਟ ਦਵੇ। ਤੇ ਕੰਪਲੇਂਟ ਨਾਲ ਜੋ ਵੀ ਖਾਤੇ 'ਚੀ ਉਹਦਾ ਟ੍ਰਾਂਸਫਰ ਹੋ ਗਿਆ ਫਰਾਡ ਅਮਾਉਂਟ ਉਹ ਨਾਲ ਦੀ ਨਾਲ ਜਿਹੜਾ ਫੀਸ ਹੋ ਜਾਂਦਾ ਜੋ ਕਿ ਬਾਅਦ ਵਿੱਚ ਅਸੀਂ ਰਿਕਵਰ ਕਰਵਾ ਸਕਦੇ ਹਾਂ ਪ੍ਰਾਪਤੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز